ਸਤਿ ਸ਼੍ਰੀ ਅਕਾਲ ਬਾਈ ਜੀ। ਅੱਜ ਜਿਹੜਾ ਇੱਕ ਪ੍ਰੋਜੈਕਟ ਲੈ ਕੇ ਆਇਆ ਤੁਹਾਡੇ ਲਈ, ਇੱਕ ਜਿਹੜਾ ਘੱਟ ਪੈਸਿਆਂ ਤੇ ਜਿਹੜਾ ਮੁਨਾਫਾ ਕਮਾ ਸਕਦੇ ਨੇ ਆਪਣੇ ਭਰਾ, ਕਿਉਂਕਿ ਇਹ ਜਿਹੜਾ ਪ੍ਰੋਜੈਕਟ ਹੈ, ਇਹ ਹੈਗਾ ਜੀ ਸਾਹਮਣੇ ਤੁਸੀਂ ਦੇਖ ਸਕਦੇ ਹੋ ਰੋਪੜ ਕੀਰਤਪੁਰ ਸਾਹਿਬ ਹਾਈਵੇ। ਇਹ ਜਿਹੜਾ ਅੱਗੇ ਜਾ ਕੇ ਇਹ ਨਾਲਾਗੜ੍ਹ ਨੂੰ ਨਿਕਲ ਜਾਂਦਾ ਭਰਤਵਾਸ ਨੂੰ, ਤੇ ਅੱਗੇ ਕੀਰਤਪੁਰ ਸਾਹਿਬ ਤੋਂ ਮਨਾਲੀ ਨੂੰ ਵੀ ਚਲਿਆ ਜਾਂਦਾ ਹੈਗਾ। ਠੀਕ ਹੈ ਨਾ ਜੀ? ਤੇ ਇਹ ਜਿਹੜਾ ਇੱਥੇ ਪ੍ਰੋਜੈਕਟ ਆਇਆ ਜੀ, 47 ਏਕੜ ਦੇ ਵਿੱਚ ਇਹ ਪ੍ਰੋਜੈਕਟ ਆਇਆ ਹੈਗਾ। ਇੱਥੇ ਤੁਸੀਂ ਘੱਟ ਇਨਵੈਸਟਮੈਂਟ ਕਰਕੇ ਵੱਧ ਰੁਪਈਏ ਤੁਸੀਂ ਕਮਾ ਸਕਦੇ ਹੋ। ਕਈ ਭਰਾ ਮਤਲਬ ਸਾਡੇ ਨਾਲ ਕਹਿੰਦੇ ਨੇ ਕਿ ਬਾਈ ਜੀ, ਸਾਡੇ ਕੋਲ ਤਾਂ 20-50 ਲੱਖ ਰੁਪਈਏ ਹੀ ਆ ਨਾ, ਅਸੀਂ ਕੀ ਕਰ ਸਕਦੇ ਹਾਂ, ਜ਼ਮੀਨ ਦਾ ਕਿੱਲਾ ਆਉਂਦਾ ਨਹੀਂ ਹੈਗਾ ਤੇ ਅਸੀਂ ਉਹਨੂੰ ਇਨਵੈਸਟ ਕਰਨਾ ਤੇ ਉਹਨੂੰ ਕਿਸ ਤਰ੍ਹਾਂ ਇਨਵੈਸਟ ਕਰ ਸਕਦੇ ਹਾਂ। ਉਹਨਾਂ ਲਈ, ਵੀਰਾਂ ਲਈ ਇਹ ਪ੍ਰੋਜੈਕਟ ਆ, ਤੁਸੀਂ ਥੋੜ੍ਹੇ ਪੈਸੇ ਦੇ ਕੇ ਤੇ ਵੱਧ ਜਿਹੜਾ ਮੁਨਾਫਾ ਕਮਾ ਸਕਦੇ ਹੋ। ਇਸ ਪ੍ਰੋਜੈਕਟ ਦੀ ਜਿਹੜੀ ਬਾਕੀ ਜਾਣਕਾਰੀ ਆ, ਉਹ ਤੁਹਾਨੂੰ ਵੀਰ ਜੀ ਦੇਣਗੇ। ਵੀਰ ਜੀ, ਦੱਸਿਓ ਇਸ ਪ੍ਰੋਜੈਕਟ ਬਾਰੇ ਆਪਣੇ।
ਮਨਦੀਪ ਜੀ, 47 ਏਕੜ ਲੈਂਡ ਹੈਗੀ ਜੀ ਸਾਡੇ ਕੋਲ ਇਹ। ਇਹਦੇ ਅੰਦਰ 650 ਦੇ ਕਰੀਬ ਪਲਾਟ ਆ ਰਹੇ ਹੈਗੇ। 100 ਗਜ ਤੋਂ ਲੈ ਕੇ 150 ਗਜ ਦੇ ਪਲਾਟ ਨੇਗੇ ਜੀ ਇਹ। ਬਹੁਤ ਵਧੀਆ ਅਮਿਨਿਟੀਜ਼ ਦੇ ਨਾਲ ਇੱਥੇ ਕਲੋਨੀ ਬਣ ਰਹੀ ਆ। ਆਲੇ ਦੁਆਲੇ 30 ਕਿਲੋਮੀਟਰ ਦੇ ਏਰੀਆ ਦੇ ਵਿੱਚ ਕੋਈ ਵੀ ਮੋਹਾਲੀ ਤੋਂ ਬਿਨਾਂ ਕਿਤੇ ਵੀ ਇਦਾਂ ਦੀ ਜਿਹੜੀ ਕਲੋਨੀ ਹੈ ਇੱਥੇ ਕਿਤੇ ਨਹੀਂ ਬਣੀ ਹੋਈ ਹੈਗੀ।
ਠੀਕ ਆ ਜੀ।
ਇਹਦੇ ਅੰਦਰਲੇ ਪਾਸੇ 100 ਗਜ, 133 ਗਜ, 122 ਗਜ, 150 ਗਜ ਸਾਰੇ ਪਲਾਟ ਰਹਿਣਗੇ। ਇਹਦਾ ਮੇਨ ਜਿਹੜਾ ਟਾਰਗੇਟ ਹੈਗਾ ਉਹ ਹੈਗਾ ਜੀ ਇਹਦੇ ਜਿਹੜਾ ਜਿੰਨਾ ਵੀ ਨਾਲਾਗੜ੍ਹ ਦੀ ਇੰਡਸਟਰੀ ਹੈ ਜੀ, ਨਾਲਾਗੜ੍ਹ ਦੀ ਇੰਡਸਟਰੀ ਵਾਸਤੇ ਜਿਵੇਂ ਕਿ ਆਪਾਂ ਨੂੰ ਪਤਾ ਹਿਮਾਚਲ ਦੇ ਅੰਦਰ ਕੋਈ ਬੰਦਾ ਲੈਂਡ ਨਹੀਂ ਖਰੀਦ ਸਕਦਾ। ਆਪਣੇ ਪੰਜਾਬੀ ਜਿਹੜੇ ਇੱਥੇ ਜੌਬ ਕਰਦੇ ਨੇਗੇ, ਉਹ ਇੱਥੇ ਆ ਕੇ ਆਪਣਾ ਘਰ ਬਣਾ ਸਕਦੇ ਨੇਗੇ। ਪੰਜਾਬ ਦੇ ਲੋਕ, ਹਰਿਆਣਾ ਦੇ ਲੋਕ, ਹਿਮਾਚਲ ਦੇ ਲੋਕ ਇੱਥੇ ਜਿਹੜੇ ਇਹ ਇੰਡਸਟਰੀਆਂ ਦੇ ਵਿੱਚ ਕੰਮ ਕਰਦੇ ਨੇਗੇ, ਉਹ ਇੱਥੇ ਆ ਕੇ ਰਹਿ ਸਕਦੇ ਨੇ। ਤਾਂ ਬਹੁਤ ਵੱਡੀ, ਬਹੁਤ ਛੋਟੀ ਜਿਹੀ ਇਨਵੈਸਟਮੈਂਟ ਹੈਗੀ ਇੱਥੇ, 5 ਕੁ ਲੱਖ ਰੁਪਏ ਦੇ ਕੇ ਇੱਕ ਵਾਰੀ ਆਪਾਂ ਬੁਕਿੰਗ ਕਰ ਸਕਦੇ ਹਾਂਗੇ।
ਇਹ ਪ੍ਰੋਜੈਕਟ ਉਸ ਜਗ੍ਹਾ ਤੇ ਆ ਰਿਹਾ, ਇਹ ਨਾ ਦੇਖੋ ਕਿ ਲਵੇ ਇੱਥੇ ਨਾ ਤਾਂ ਕੋਈ ਸ਼ਹਿਰ ਆ, ਨਾ ਕੋਈ ਵੱਡਾ ਸ਼ਹਿਰ ਆ, ਨਾ ਕੋਈ ਇੱਥੇ ਕੋਈ ਉਹ ਆ। ਇਹ ਪ੍ਰੋਜੈਕਟ ਇਸ ਵਾਸਤੇ ਆ ਰਿਹਾ ਕਿਉਂਕਿ ਨਾਲਾਗੜ੍ਹ ਆ ਜਿਹੜਾ ਉਹ ਇੰਡਸਟਰੀ ਲੈਂਡ ਹੈਗਾ। ਇੱਥੇ ਜਿੰਨਾ ਮੰਨ ਲਓ ਲੱਖ, 1.25 ਲੱਖ ਬੰਦਾ, 2 ਲੱਖ ਬੰਦਾ ਇੱਥੇ ਜਿਹੜਾ ਕੰਮ ਕਰਦਾ ਹੈਗਾ, ਉਹ ਕੰਮ ਕਰਦਾ ਪੰਜਾਬੀ, ਹਰਿਆਣਾ, ਯੂਪੀ ਜਾਂ ਆਲੇ ਦੁਆਲੇ ਵਾਲਾ। ਉਹ ਕਿਤੇ ਉੱਥੇ ਰਹਿ ਨਹੀਂ ਸਕਦਾ, ਸਿਰਫ ਉੱਥੇ ਕਿਰਾਏ ਦੇ ਕਮਰੇ ਤੇ ਰਹਿ ਸਕਦਾ। ਤੇ ਅਦਰਵਾਈਜ਼ ਉਹਨੇ ਕੋਈ ਜਗ੍ਹਾ ਲੈਣੀ ਆ, ਮੰਨ ਲਓ ਉੱਥੇ ਆਪਣੀ ਰਹਿਣਾ ਹੈਗਾ, ਰਹਿਣ ਬਸੇਰਾ ਬਣਾਉਣਾ ਹੈਗਾ, ਤਾਂ ਉਹਦੇ ਲਈ ਸਭ ਤੋਂ ਬੈਸਟ ਜਗ੍ਹਾ ਇਹੀ ਰਹੂਗੀ, ਕਿਉਂਕਿ ਇਹਦੇ ਨਾਲ ਰੋਪੜ ਆ ਗਿਆ, ਨਾਲਾਗੜ੍ਹ ਆ ਗਿਆ, ਰੋਪੜ ਦੇ ਵਿੱਚ ਅੰਬੂਜਾ ਫੈਕਟਰੀ ਆ ਗਈ ਤੇ ਆਪਣਾ ਥਰਮਲ ਪਲਾਂਟ ਆ ਗਿਆ। ਤੁਸੀਂ ਆਪ ਸੋਚ ਸਕਦੇ ਹੋ ਕਿ ਘੱਟ ਪੈਸਿਆਂ 'ਚ ਕਿਵੇਂ ਇਨਵੈਸਟਮੈਂਟ ਆਪਾਂ 2 ਰੁਪਏ ਕਮਾ ਸਕਦੇ ਹਾਂ।
ਬਾਕੀ ਮਨਦੀਪ ਜੀ, ਇਹਦੇ ਨਾਲ ਨਾਲ 13 ਏਕੜ ਦੀ ਲੈਂਡ ਦੇ ਵਿੱਚ ਸਾਡੇ ਕੋਲੇ ਅਨੰਤਾ ਕਾਰਵਾਂ ਕਰਕੇ ਇੱਕ ਬਹੁਤ ਵੱਡਾ ਪ੍ਰੋਜੈਕਟ ਆ ਰਿਹਾ ਹੈਗਾ। ਨੀਦਰਲੈਂਡ ਤੋਂ ਉਹਦੀ ਕਾਪੀ ਕੀਤੀ ਹੋਈ ਆ ਪੂਰੇ ਪ੍ਰੋਜੈਕਟ ਦੀ। ਬਹੁਤ ਸੋਹਣਾ ਮਾਰਕੀਟ ਇੱਥੇ ਕਮਰਸ਼ੀਅਲ ਬਣਨ ਜਾ ਰਹੀ ਹੈਗੀ, ਤਾਂ ਉਹ ਵੀ ਇੱਕ ਬਹੁਤ ਵੱਡਾ ਅਟਰੈਕਸ਼ਨ ਦਾ ਪੁਆਇੰਟ ਰਹੂਗਾ ਇਸ ਏਰੀਆ ਨੂੰ ਡਿਵੈਲਪ ਕਰਨ ਵਾਸਤੇ।
ਠੀਕ ਆ ਜੀ। ਸੋ ਸਾਰੇ ਵੀਰ ਜੇ ਕੋਈ ਜਾਣਕਾਰੀ ਲੈਣੀ ਆ, ਤੁਸੀਂ ਸਾਡੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ, ਤੁਹਾਨੂੰ ਕੱਲੀ ਕੱਲੀ ਚੀਜ਼ ਦੇ ਦਾਂਗੇ। ਬਹੁਤ ਸੋਹਣੀ ਫੈਸਿਲਿਟੀ ਇਹਦੇ ਵਿੱਚ ਹੋਣਗੀਆਂ। ਅੱਜ ਇਹ ਤੁਹਾਨੂੰ ਦੇਖਣ ਨੂੰ ਲੱਗਦਾ ਕਿ ਇਹ ਯਾਰ ਕੁਛ ਇੱਥੇ ਦਾ ਕੀ ਇੱਥੇ ਆਊਗਾ ਕੀ ਨਹੀਂ, ਪਰ ਜੇ ਤੁਹਾਨੂੰ ਇਹਦਾ ਨਕਸ਼ਾ ਦਿਖਾਵਾਂ ਤੇ ਜਦੋਂ ਇਹ ਬਣਨ ਲੱਗ ਗਿਆ, ਫਿਰ ਤੁਹਾਨੂੰ ਇਹ ਚੀਜ਼ ਦਾ ਨਾ ਪਤਾ ਲੱਗ ਜੂਗਾ ਕਿ ਕਿੰਨਾ ਸੋਹਣਾ ਪ੍ਰੋਜੈਕਟ ਆ, ਕਿੰਨੀਆਂ ਫੈਸਿਲਿਟੀਜ਼ ਨੇ। ਬਾਕੀ ਇਸ ਪ੍ਰੋਜੈਕਟ ਉਹਨਾਂ ਵੀਰਾਂ ਲਈ ਵੀ ਆ ਜਿਹੜੇ NRI ਭਰਾ ਸਾਡੇ ਬਾਹਰੋਂ ਆਉਂਦੇ ਨੇ ਤੇ ਉਹ ਆ ਕੇ ਭਾਲਦੇ ਨੇ ਫੈਸਿਲਿਟੀ, ਜਿਵੇਂ ਇੰਗਲੈਂਡ ਵਰਗੇ, ਕੈਨੇਡਾ ਵਰਗੀ ਜਿਹੜੀ ਫੈਸਿਲਿਟੀ ਆ, ਉਹੋ ਜਿਹੀ ਭਾਲਦੇ ਨੇ। ਉਹਨਾਂ ਵਾਸਤੇ ਸਭ ਤੋਂ ਵਧੀਆ ਇਹ ਆ, ਕਿਉਂਕਿ ਜਿਹੜੀ ਚੀਜ਼ ਆ ਉੱਥੇ ਮਿਲਦੀਆਂ ਨੇ ਉਹਨਾਂ ਨੂੰ ਘਰਾਂ ਦੇ ਵਿੱਚ ਜਾਂ ਆਪਣੇ ਆਪਣੇ ਜਿਹੜੇ ਹੁੰਦੇ ਨੇ ਫਾਰਮ ਹਾਊਸ ਉਹਨਾਂ ਦੇ ਵਿੱਚ, ਉਹੀ ਇੱਥੇ ਸਾਰੀ ਫੈਸਿਲਿਟੀ ਹੋਊ। ਉਰੇ ਆ ਕੇ ਉਹ ਐ ਮਹਿਸੂਸ ਨਹੀਂ ਕਰਨਗੇ ਅਸੀਂ ਪੰਜਾਬ ਦੇ ਵਿੱਚ ਆ ਜਾਂ ਕੈਨੇਡਾ ਦੇ ਵਿੱਚ ਆ।
ਮਨਦੀਪ ਜੀ ਦੇ ਪਿਛਲੇ ਪਾਸੇ ਨਾ ਇਹ ਫੋਰੈਸਟ ਏਰੀਆ ਜਿਹੜਾ ਤੁਸੀਂ ਦੇਖ ਰਹੇ ਹੋਗੇ, ਇਹ ਸਾਰਾ ਫੋਰੈਸਟ ਏਰੀਆ ਇਦਾਂ ਹੀ ਰਹੂਗਾ।
ਜੀ ਜੀ,
ਇਹਦੇ ਵਿੱਚ ਕਦੇ ਵੀ ਕੋਈ ਰੈਜ਼ੀਡੈਂਸ਼ੀਅਲ ਪਲਾਟ ਨਹੀਂ ਬਣੂਗਾ। ਇਹ ਸਾਰੀ ਉਮਰ ਜਿਹੜਾ ਇੱਥੋਂ ਲੈ ਕੇ ਨਾਲਾਗੜ੍ਹ ਤੱਕ ਜਿਹੜਾ ਏਰੀਆ ਹੈਗਾ, ਜਿਹੜਾ ਪੈਚ ਹੈਗਾ, ਉਹ ਸਾਰਾ ਹਮੇਸ਼ਾ ਇੱਥੇ ਫੋਰੈਸਟ ਰਹੂਗਾ।
ਮਤਲਬ ਕਿ ਗ੍ਰੀਨਰੀ, ਮਤਲਬ ਸ਼ੁੱਧ ਹਵਾ ਜਾਂ ਗ੍ਰੀਨਰੀ ਇਹ ਬਰਕਰਾਰ ਰਹੂ ਜੀ।
ਤਾਂ ਸ਼ੁੱਧ ਸਫਾ ਹਵਾ, ਪਾਣੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹਾਂ, ਧੰਨਵਾਦ ਜੀ। ਜਿਸ ਵੀ ਵੀਰ ਨੇ ਸੰਪਰਕ ਕਰਨਾ ਸਾਡੇ ਨੰਬਰਾਂ ਤੇ ਕਰ ਸਕਦੇ ਹੋ, 8837500324। ਵੀਰ ਸਿੰਘ ਜੀ, ਵੀਰ ਜੀ ਨੰਬਰ ਬੋਲ ਦਿਓ ਤੁਹਾਡਾ ਵੀ।
9463782071।
ਧੰਨਵਾਦ ਜੀ।